ਅਛਰੇ ਦਿਨ ਹੀ ਕੈਰੀਆ ਡਿਸਟ੍ਰਿਕਟ ਹਿਆਰਕਪੁਰ ਦੇ ਵਿੱਚ ਵਾਰਦਾਤ ਹੋਈ ਸੀ ਇਹ ਕੈਰੀਆ ਬੜੀ ਸੈਂਸੇਸ਼ਨਲ ਕ੍ਰਾਈਮ ਸੀਗਾ ਕਿਉਂਕਿ ਥਾਣੇ ਤੋਂ ਬਿਲਕੁਲ 200 300 ਮੀਟਰ ਤੇ ਇਹ ਸ਼ਾਪ ਹੈਗੀ ਆ ਔਰ ਰਾਤ ਦੇ ਸਮੇਂ ਇਹ ਵਾਰਦਾਤ ਹੋਈ ਸੀ ਔਰ ਪੈਸੇ ਪਲੱਸ 골ਡ ਸਨੇਚਿੰਗ ਕਰਕੇ ਲੈ ਗਏ ਜੋ ਉਹਨਾਂ ਨੇ 20 ਪਤੀ ਟੋਲੇ ਸੋਨਾ ਲਖਾਇਆ ਸੀ ਹੋਰ 골ਡ ਲਖਾਇਆ ਸੀਗਾ ਔਰ ਕੈਸ਼ ਲਖਾਇਆ ਸੀ ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਸੀਗੀਆਂ ਇਸੀ ਗ੍ਰਾਂਹੇ ਅਸੀਂ ਇੱਕ ਕੈਫੇ ਨੰਬਰ 143 ਦਰਜ ਕੀਤੀ ਇੱਥੇ ਹੁਸ਼ਿਆਰਪੁਰ ਉਹਦੇ ਵਿੱਚ ਰੋਹੀ ਕਾਂਡੇ ਨੂੰ ਅਸੀਂ ਗ੍ਰਿਫਤਾਰ ਕੀਤਾ ਬੈਨ ਉਹਦੀ ਇਨਵੈਸਟੀਗੇਸ਼ਨ ਦੌਰਾਨ ਅਰੋਗੇਸ਼ਨ ਹੰਟ ਜਿਹੜਾ ਇਹ ਅੰਡੇ ਨੇ ਫਰਦਰ ਇਨਵੈਸਟੀਗੇਸ਼ਨ ਚ ਜਿਹੜੀਆਂ ਇਲਾ ਦਸੀਆਂ ਸਾਨੂੰ ਹੈਰਾਨੀਜਨਕ ਸੀਗੀਆਂ ਉਹਦੇ ਵਿੱਚ ਇਹਨਾਂ ਨੇ ਇਸ ਸ਼ਾਪ ਦੇ ਓਨਰ ਨੇ ਆਪ ਹੀ ਪਲਾਨ ਕਰਕੇ ਇਹ ਜਿਹੜੀ ਫਰੋਤੀ ਮਾਰਦਤ ਸੀ ਸੋਰੀ ਜਿਹੜੀ ਉਹਦੀ ਕੀਤੀ ਹੈ ਉਹਨੇ ਆਪ ਹੀ ਪਲਾਨ ਕੀਤਾ ਸੀਗਾ ਜੜੇ ਨੇ ਅਨਿਤ ਅਤਿੰ ਜੋੜੇ ਨੇ ਔਰ ਉਹਦੇ ਵਿੱਚੋਂ ਅਸੀਂ ਜਿਹੜੇ ਪਲਾਨਰ ਸੀਗੇ ਪਰਮਵੀ ਅਭਿਸ਼ੇਸ਼ ਰਾਣਾ ਪ੍ਰਹਲਾਦ ਸਾਹਿਲ ਤੇ ਰੋਹਿਤ ਹੰਡਾ ਐਂਡ ਅਤਿੰ ਜੋੜਾ ਇਹ ਗ੍ਰੈਸਟਰ ਅਸੀਂ ਕਰ ਲੈ ਹੈਗੇ ਆ ਔਰ ਦੋ ਦੋਸ਼ੀ ਹਲੇ ਰਹਿੰਦੇ ਹੈਗੇ ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ ਔਰ ਜਿਹੜਾ ਇਹਨੇ ਵਾਰਦਾਤ ਕਰਨ ਲਈ ਕੈਸ਼ ਦਿੱਤਾ ਸੀ ਟੋਟਲ 6 ਲੱਖ ਦਿੱਤਾ ਹੈ 6 ਲੱਖ ਚੋਂ 3 ਲੱਖ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਹੈਗਾ ਔਰ ਜਿਹੜੇ ਵਟੂ ਜੁਸ ਹੋਏ ਸੀ ਉਹ ਵੀ ਰਿਕਵਰ ਹੋ ਗਿਆ ਪਲੱਸ ਜਿਹੜਾ ਡੀਵੀਆਰ ਇਹ ਲਾ ਕੇ ਲਗਾਏ ਸੀ ਉਥੋਂ ਸ਼ੌਪ ਤੋਂ ਉਹ ਡੀਵੀਆਰ ਵੀ ਰਿਕਵਰ ਹੋ ਗਿਆ ਹੈ ਕਿਸੇ ਲਈ ਜਦੋਂ ਇਹ ਵਾਰਦਤ ਕਾਨੂੰ ਕਹਿ ਰਿਹਾ ਸੀਗਾ ਤੇ ਉਹ ਬੰਦੇ ਕਹਿੰਦੇ ਵੀ ਸਾਨੂੰ ਕੀ ਇਸ ਬੈਨੀਫਿਟ ਹੋਏਗਾ ਵੀ ਇਹ ਸਾਨੂੰ ਕੀ ਮਿਲੇਗਾ ਜੇ ਵਾਰਦਤ ਅਸੀਂ ਕਰਨੀ ਹੈ ਤੇ ਉਹਦੇ ਲਈ ਇਹਨੇ 6 ਲੱਖ ਦਿੱਤਾ ਸੀ ਤੇ ਮੇਰੀ ਦੁਕਾਨ ਤੇ ਤੁਸੀਂ ਵਾਰਦਤ ਕਰੋ ਤੇ ਮੈਂ ਤੁਹਾਨੂੰ ਪੈਸੇ ਦਵਾਂਗਾ ਉਹਦਾ ਰੀਜ਼ਨ ਸੀਗਾ ਮੇਨ ਇਹਦੀ ਇੱਕ ਲਿਮਟ ਚੱਲ ਰਹੀ ਹੈਗੀ ਆ ਬੈਂਕ 'ਚ ਅਪ੍ਰੋਕਸੀਮੇਟਲੀ 30 ਲੱਖ ਦੇ ਲਾਗੇ ਹੈਗੀ ਹੈ ਲਿਮਟ ਉਹ ਔਰ ਇਹਨੇ ਇੰਸਟਾਗ੍ਰam 'ਤੇ ਕਿਤੇ ਰੀਲ ਦੇਖੀ ਸੀ ਵੀ ਜੇਕਰ ਕਿਸੇ ਦੀ ਲਿਮਟ ਚੱਲਦੀ ਹੋਵੇ ਤਾਂ ਉਹਨੇ ਕਰੇ ਚੋਰੀ ਹੋ ਜਾਵੇ ਉਹਦੀ ਸ਼ਾਪ 'ਤੇ ਚੋਰੀ ਹੋ ਜਾਵੇ ਜਾਂ ਕੋਈ ਬਕਾਇਤੀ ਹੋ ਜਾਵੇ ਤਾਂ ਬੈਂਕ ਉਹਨੂੰ ਐਕਸਟੈਂਡ ਕਰ ਦਿੰਦੀ ਆ ਘੱਟੋ ਘੱਟ 1 ਸਾਲ ਲਈ ਫਿਰ ਕੋਈ ਉੱਤੋਂ ਕਿਸ਼ਤ ਜਾਂ ਵਿਆਜ ਨਹੀਂ ਲਿਆ ਜਾਂਦਾ 1 ਸਾਲ ਲਈ ਜੋਨਰੀ ਦੀ ਕੀ ਸੱਚਾਈ ਹੈ ਜਿਹੜੀ ਕਈ ਕਰੀ ਸੀ ਸੋਨੇ ਦੇ ਸਰ ਜੋਨਰੀ ਜਿਹੜੀ ਆ ਜਿਹੜੀ ਹੁਣ ਦੀ ਇੰਟਰੋਗੇਸ਼ਨ ਚਾਈ ਆ ਉਹ ਸੀਗੀ ਆਰਟੀਫੀਸ਼ੀਅਲ ਯੂਨਿ ਸੀਗੀ ਜਿਹੜੀ origional ਸੀਗੀ ਇੱਕ ਚੇਨ ਸੀਗੀ ਡੇਢ ਟੋਲੇ ਦੀ ਔਰ ਇੱਕ ਮੰਦਰੀ ਹੈਗੀ ਸੀ ਅਧਿਕ ਟੋਲੇ ਦੀ ਇਹਨਾਂ ਵਿੱਚੋਂ ਜਿਹੜਾ ਜਿਹੜਾ ਤਾਂ ਹੈਗਾ ਰਾਣਾ ਹੈਗਾ ਇਹ ਲੜਾਈਆਂ ਚ ਅਗਲੇ ਦੇ ਵਾਰ ਦਾ ਤਾਂ ਹੈਗੀ ਹੈ ਪਲੱਸ ਜਿਹੜਾ ਰੂਹੀ ਪਹਾਂਡਾ ਆ ਇਹ ਤੇ ਮਾਡਰ ਦਾ ਤੇ ਲੜਾਈਆਂ ਚ ਅਗਲੇ ਦੇ ਕਰਜੇ ਹੈਗੇ ਔਰ ਇਹਦੇ ਤੋਂ ਹੀ ਇਹ ਬੈਕਪੀ ਸੀ ਰਿਕਵਰ ਕੀਤੇ ਹੈਗੇ ਆ ਇਲੀਗਲ ਸਰ ਜੀ ਇਲੀਗਲ ਸਰ ਸਾਨੂੰ ਇਹਦੇ ਤੇ ਸ਼ੱਕ ਵੀ ਸੀਗਾ ਪਲੱਸ ਸਾਡੇ ਕੋਲ ਹੋਰ ਵੀ ਇੰਟ ਸੀਗੀ ਕਿ ਇਹ ਸ਼ਹਿਰ ਦੇ ਵਿੱਚ ਕੋਈ ਵੱਡੀ ਵਾਅਦਤ ਕਰਨ ਨੂੰ ਫਿਰਦਾ ਇਹਨੇ ਵੈਪਨ ਲੈ ਆਂਦੇ ਆ ਸਾਨੂੰ ਯਾਦ ਹੋਊਗਾ ਇੱਕ ਇੰਸਪੈਕਟਰ ਦੇ بیٹے ਦਾ ਮਰਡਰ ਹੋਇਆ ਸੀਗਾ ਉਹਦੇ ਤੇ ਇਹ ਕਿਉਂ ਸੀਗਾ ਹੰਡਾ ਇਹ ਉਹਦੇ جیل ਤੋਂ ਹੁਣ ਬਾਹਰ ਆਇਆ ਹੋਇਆ ਤੇ ਇਹਨੇ ਹੁਣ ਫਰਦਰ ਆਉਣ ਵਾਲੇ ਦਿਨਾਂ 'ਚ ਹੁਸ਼ਿਆਰਪੁਰ ਦੇ ਵਿੱਚ ਕੋਈ ਨਵੀਂ ਗਾਰ ਦਾ ਤਰੀ ਕਰਨ ਨੂੰ ਫਿਰਦਾ ਸੀ ਉਹਦੇ ਤੇ ਸਾਡੇ ਵਾਲੇ ਇੰਟਰੋਗ"，ਚ ਚੱਲ ਰਹੀ ਹੈ। ਟੋਟਲ ਕਿੰਨੇ ਕਸ ਵਿੱਚ ਕਿੱਦਾਂ ਹੁੰਦੇ ਆ ਜੀ? ਅਤਿਨ ਜਿਹੜਾ ਅਤਿਨ ਦਾ ਦੋਸਤ ਪ੍ਰਲਾਦ ਹੈਗਾ, ਪ੍ਰਲਾਦ ਦਾ ਦੋਸਤ ਰਾਣਾ ਹੈਗਾ। ਰਾਣਾ ਹਿੰਡੇ ਦਾ ਨਾਮ ਹੈਗਾ। ਗਾਂ ਤੋਂ ਗਾਂ ਪਾਲਮਨ ਹੈ ਇਹ ਤਾਂ ਹੀ ਸਾਰਾ ਗਰੁੱਪ ਕ੍ਰੀਏਟ ਹੋਇਆ ਕਿਉਂਕਿ ਅਤਿਨ ਆਂਦੇ ਆ ਦੂਜੇ ਨੂੰ ਨਹੀਂ ਜਾਣਦਾ। ਉਹ ਪ੍ਰਲਾਦ ਨੂੰ ਜਾਣਦਾ। ਪ੍ਰਲਾਦ ਰਾਣੇ ਨੂੰ ਜਾਣਦਾ। ਇਸ ਤਰ੍ਹਾਂ ਹੀ ਚੇਨ ਬਣੀ ਹੈ। ਵਿੱਚ ਹੋਰ ਵੀ ਕੰਮ ਕੀਤਾ। ਯੈਸ ਯੈਸ। ਸੋ ਟੋਟਲ ਕਿੰਨੇ ਬੰਦੇ ਇਹਨਾਂ ਵਿੱਚ ਸੀਗੇ ਤੇ ਕਿੰਨੇ ਗ੍ਰਿਫਤਾਰ ਕਰ ਲਏ ਨੇ? ਟੋਟਲ 8 ਬੰਦੇ ਇਸ ਵਿੱਚ ਆਏ ਸੀ ਗਾਂ ਤੋਂ ਗੱਲ ਕਰਾਉਣ ਵਾਲੇ ਕਿਉਂਕਿ ਜਿਹੜੇ ਆਂਡੇ ਉਹਨਾਂ ਨੂੰ ਤਾਂ 1 ਲੱਖ ਮਿਲਿਆ। ਪਿੱਛੇ-ਪਿੱਛੇ ਪੈਸੇ ਰਹਿ ਗਏ। ਕਿਸੇ ਨੇ 100 ਲੱਖ ਪਹਿਲੇ ਰੱਖ ਲਿਆ, ਕਿਸੇ ਨੇ 50 ਹਜ਼ਾਰ ਰੱਖ ਲਿਆ। ਇਸ ਤਰੀਕੇ ਨਾਲ ਪੈਸੇ ਬੰਦੇ ਗਏ ਸਾਰੇ ਬੱਸ। ਇੱਕ ਕੁਸਮ ਜੀ ਇਹ ਕਿਉਂਕਿ ਜਿਹੜਾ ਇਹ ਵੈਪਨ ਆ ਬਹੁਤ ਹੀ ਵਧੀਆ ਕੁਆਲਿਟੀ ਦਾ ਵੈਪਨ ਹੈਗਾ ਆ। ਔਰ ਕਿੱਥੋਂ ਤੇਰੇ ਸੋਰਸਸ ਰਾਹੀਂ ਇਹਦੇ ਕੋਲ ਪਹੁੰਚਿਆ ਹੈ ਕੀ ਹੈ ਉਹਦੀ ਫਰਦਰ ਨੂੰ ਉਸ ਜੀ ਸਾਡੇ ਚੱਲ ਰਹੀ ਹੈ ਕਿਉਂਕਿ ਉਹਦਾ ਇਕੱਲਾ ਹੀ ਹੈਗਾ ਇਹ ਇਹਦੇ ਫਾਦਰ ਦੀ ਡੈਥ ਹੋ ਗਈ ਪਬਲੀਕਲੀ ਚ 4 ਸਾਲ ਪਹਿਲਾਂ ਤੇ ਇਹੀ ਆਪ ਹੀ ਸ਼ੌਪ ਚਲਾ ਰਿਹਾ ਹੈ ਤੇ ਇਹਦੀਆਂ ਸਿਸਟਰ ਹੈਗੀਆਂ ਮੈਰਿਡ ਹੈਗੀਆਂ ਨਹੀਂ ਹਲੇ ਤੱਕ ਵੀ ਇਨਵੈਸਟੀਗੇਸ਼ਨ ਚ ਇਹਦੀ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹੈਗੀ ਫਰਦਰ ਦੀ ਇਨਵੈਸਟੀਗੇਸ਼ਨ ਚ ਆਏਗਾ ਤਾਂ ਕਰਾਂਗੇ ਸਰ ਕਿੰਨਾ ਕੈਸ਼ ਪ੍ਰੋਫੈਸਰ 3 ਲੱਖ ਦੇ ਹਾਂ 3 ਲੱਖ ਹੋ ਗਿਆ ਹਰਕਲ ਬਾਕੀ ਹਲੇ ਸੱਦੀ ਕਰਨੀ ਹੈ